ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੁਹਾਨੂੰ ਐਰ ਸ਼ਹਿਰ ਨਸਲ ਦੀ ਬੈੜ ਦਿਖਾਵਾਂਗੇ, ਸੂਈ ਸਵਾਈ ਮਗਰ ਵੱਛੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ, ਜ਼ਿਲ੍ਹਾ, ਤਹਿਸੀਲ, ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਮਹਾਰਾਜ ਜੀ, ਬਠਿੰਡਾ ਜੀ, ਰਾਮਪੁਰਾ ਫੂਲ ਜੀ। ਰਾਮਪੁਰਾ ਫੂਲ ਜੀ, ਨਥਾਣਾ ਗਾ ਜੀ, ਪੁੱਚੋ ਜੀ।
ਓਕੇ, ਤੇ ਜਿਹੜੀ ਆਪਾਂ ਬੈੜ ਦਿਖਾਉਣੀ ਆ ਵੀਰੇ, ਐਰ ਸ਼ਹਿਰ ਕਦੋਂ ਸੂਈ ਹੈ?
ਇਹ ਬਾਈ ਰਾਤ ਦੀ ਸੂਈ ਆ, ਜੇਰ ਗਰੰਟਡ ਆ, ਚਾਰ ਕੁ ਵਜੇ ਸੂਈ ਆ ਰਾਤ।
ਅੱਛਾ, ਚਾਰ ਵਜੇ ਸੂਪੀ, ਜੇਰ ਗਰਾਂਟਡ। ਤੇ ਕਿਹੜਾ ਸੂਆ ਵੀਰੇ?
ਇਹ ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਹੈ।
ਹਾਂ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਇਹ ਥੱਲੇ ਵੀਰੇ?
ਇਹਨੇ ਹੁਣ ਚਾਰ ਕਿਲੋ ਬੋਲਾ ਕੱਢ ਕੇ ਕਿੰਨਾ ਉਹ ਕਰਤੀ।
ਓਕੇ, ਦੂਜੇ ਸੂਏ ਦਾ ਕਿੰਨਾ ਦੁੱਧ ਦਿੱਤਾ ਵਾ?
ਦੂਜੇ ਸੂਏ ਦੇ ਬਾਈ ਯਾਰ ਆਪਣੇ ਅਠਾਰਾਂ ਵੀਹ ਕਿਲੋ ਦੁੱਧ ਦਿੱਤਾ।
ਜੇਰ ਕੰਪਲੀਟ ਆ, ਮਗਰ ਵੱਛੀ, ਧਾਰਾਂ ਧੂਰਾਂ ਮਾਰ ਕੇ ਦੇਖ ਲਓ, ਓਕੇ ਆ।
ਜੇਰ ਬਿਲਕੁਲ ਮਗਰ ਜਮਾ ਓਕੇ ਆ, ਮਗਰ ਬੱਚੀ ਆ ਬਾਈ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਐਰ ਸ਼ਹਿਰ ਨਸਲ ਦੀ ਵੈੜ ਆ ਗਈ, ਵੱਛੀ ਥੋੜੀ ਜਿਹੀ ਕ੍ਰਾਸ ਆ ਗਈ।
ਹਾਂ,
ਤੇ ਕਿੰਨਾ ਦੁੱਧ ਦੇ ਦੂ ਵੀਰੇ ਫਿਰ ਐਤਕੀ?
ਵੀਹ ਕਿਲੋ ਦੁੱਧ ਦੀ ਜਾਊਗੀ।
ਓਕੇ ਜੀ, ਵੀਹ ਕਿਲੋ ਦੁੱਧ ਦੀ ਕਪੈਸਿਟੀ ਦੱਸੀ ਆ ਬਾਈ ਨੇ। ਆ ਦੇਖੋ ਜੀ, ਥਣ ਲੇਵਾ ਇੱਕ ਨੰਬਰ।
ਬਾਕੀ
ਹੁਣ ਤੋਰਾ ਤਾਰਾ ਵਧੀਆ ਹਨਾ, ਤੇ ਗਰਮੀ ਨਹੀਂ ਇਹਨੇ ਮੰਨਣੀ ਹਨਾ ਜਮਾ।
ਪੂਰੀ ਚੰਗੀ ਆ ਜਿੰਨੀ ਕਿ। ਨੋ ਨੋ ਨੋ।
ਓਕੇ ਜੀ, ਆ ਦੇਖੋ ਜੀ, ਸਾਫ ਸੁਥਰੀ ਥਣਾਂ ਦੀ ਇੱਕ ਨੰਬਰ। ਕਰੋ ਜੀ ਚੈੱਕ, ਦੇਖੋ ਕੁਆਲਿਟੀ ਪੂਰੀ ਵਧੀਆ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ। ਆ ਦੇਖੋ ਜੀ, ਰੋਮੀ ਬਾਕਾ ਹੀ ਦੇ ਦੇਣਾ ਹਨਾ ਇਹਨੂੰ ਦੁੱਧ ਬਾਈ, ਕੋਈ ਇਹੋ ਜਿਹੀ ਕਹਿਣ ਦੀ ਗੱਲ ਨਹੀਂ।
ਹਾਂ ਬਾਈ। ਨੋ ਨੋ, ਜਮਾ ਕੰਪਲੀਟ ਬਾਈ।
ਤੇ ਧਾਰਾਂ ਧੁਰਾਂ ਦੀ ਕੰਪਲੀਟ ਵੀਰੇ ਜਮਾ। ਤੇ ਪੈਸੇ ਫਿਰ ਕਿੰਨੇ ਲਵਾਂਗੇ?
ਆ ਬਹੱਤਰ ਹਜ਼ਾਰ ਰੁਪਏ।
ਮਾਨਦਾਨ ਹੋ ਜਾਊਗਾ।
ਹਾਂ,
ਠੀਕ ਹੈ, ਨੰਬਰ ਫੇਰ ਬੋਲ ਦਿਓ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਪਿੰਡ ਮਹਿਰਾਜ ਜੀ, ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਤੇ ਬਾਈ ਨਾਲ ਜਰੂਰ ਤੁਸੀਂ ਸੰਪਰਕ ਕਰੋ, ਗਾਰੰਟੀ ਤੁਸੀਂ ਆਪ ਕਰਨੀ। ਤੇ ਵੈਸੇ ਚੰਗੀ ਆ ਸਾਰੀ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।